ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਤਿੰਨ ਚੀਜ਼ਾਂ ਮੰਗਾਈਆਂ ਐਮਾਜ਼ੋਨ ਤੋਂ। ਆਜੋ ਅਨਬਾਕਸ ਕਰਦੇ ਹਾਂ। ਇਹ ਤਾਂ ਬਿੱਲ। ਇਹ ਹੈ ਜੀ ਟਪਾਰੀਆ ਦਾ ਵਾਇਰ ਸਾਈਡ ਕਟਰ। ਇਹ ਆਪਾਂ ਨੂੰ ਆਨਲਾਈਨ 237 ਰੁਪਏ ਦਾ ਸੇਲ ਚੋਂ ਮਿਲਿਆ ਜੀ। ਦੂਜਾ ਪ੍ਰੋਡਕਟ ਹੈਗਾ ਜੀ ਇਹ ਪ੍ਰੋਡਕਟ ਹੈ ਜੀ, ਜਿਵੇਂ ਇਹਦੇ ਨਾਲ ਆਪਾਂ ਤਾਰ ਵਗੈਰਾ ਕੱਟ ਸਕਦੇ ਹਾਂ, ਤਾਰ ਵਗੈਰਾ ਕੱਟ ਸਕਦੇ ਹਾਂ ਅਤੇ ਟੀਨ ਵਗੈਰਾ ਕੱਟ ਸਕਦੇ ਹਾਂ, ਕੋਈ ਆਪਾਂ ਸੀਟ ਵਗੈਰਾ ਕੱਟ ਸਕਦੇ ਹਾਂ ਜੀ। ਆਮ ਆਪਾਂ ਨੂੰ ਇਹਦੀ ਲੋੜ ਪੈਂਦੀ ਰਹਿੰਦੀ ਹੈ ਜੀ ਘਰ 'ਚ। ਇਹ ਮਿਲਿਆ ਜੀ ਆਪਾਂ ਨੂੰ 209 ਰੁਪਏ ਦਾ ਜੀ। ਇਹ ਹੈ ਤਾਂ ਲੋਕਲ ਕੰਪਨੀ ਅਤੇ ਵੈਸੇ ਹੈ ਬਹੁਤ ਵਧੀਆ ਚੀਜ਼ ਹੈ ਜੀ, ਹੈਵੀ 'ਚ ਆ, ਬਹੁਤ ਵਧੀਆ ਵਾ। ਹੁਣ ਆਜੋ ਤੀਜਾ ਪ੍ਰੋਡਕਟ ਦੇਖਦੇ ਹਾਂ ਜੀ।
ਤੀਜਾ ਪ੍ਰੋਡਕਟ ਹੈਗਾ ਜੀ ਪਲਾਸ। ਇਹ ਸਪੈਸ਼ਲ ਕਾਫੀ ਰਿਵਿਊ ਦੇਖ ਕੇ ਫੇਰ ਪਰਚੇਜ ਕਰਿਆ ਜੀ। ਡੁਪਲੀਕੇਟ ਹੋਰ ਸੇਮ ਕਾਪੀਆਂ ਇਹਦੀਆਂ ਬਹੁਤ ਨੇ ਐਮਾਜ਼ੋਨ 'ਤੇ। ਇਹ ਰਿਵਿਊ ਦੇਖ ਕੇ ਕਾਫੀ ਲੋਕਾਂ ਦਾ ਖਰੀਦਿਆ ਹੋਇਆ ਸੀ, ਫੇਰ ਖਰੀਦਿਆ ਜੀ ਇਸ ਨੂੰ। ਇਹਦੇ ਨਾਲ ਆਪਾਂ ਜੀ ਤਾਰ ਕੱਟ ਸਕਦੇ ਹਾਂ, ਤਾਰ ਛਿੱਲ ਸਕਦੇ ਹਾਂ। ਤਾਰ ਛਿੱਲਣੀ ਆ ਬਰੀਕ ਤੋਂ ਬਰੀਕ ਅਤੇ ਮੋਟੀ ਤੋਂ ਮੋਟੀ। ਬਹੁਤ ਵਧੀਆ ਕਟਰ ਹੈ ਜੀ ਇਹਦਾ। ਜਿਵੇਂ 1-1 mm ਦੀ ਤਾਰ ਆ, 1 mm। ਆਹ ਦੇਖੋ, ਜਮਾਂ ਇਹਨੇ ਕੋਈ ਵੀ ਵੱਢਿਆ ਨਹੀਂ। 1 mm ਦੀ ਤਾਰ 1.5 mm, 2 mm, 2.5 mm ਤੱਕ ਇਹਦੇ ਨਾਲ ਛਿੱਲ ਸਕਦੇ ਹਾਂ। ਜਿਵੇਂ ਆਹ ਮੋਟੀ ਤਾਰ ਆ, ਇਹਦੇ ਨਾਲ ਛਿੱਲਣਾ ਬਹੁਤ ਸੌਖਾ। ਨਹੀਂ ਆਪਾਂ ਨੂੰ ਇਸ ਤਰ੍ਹਾਂ ਬਹੁਤ ਜੱਬ ਕਰਨਾ ਪੈਂਦਾ। ਇਹਦੇ ਨਾਲ ਸੇਮ ਨੰਬਰ 'ਚ ਪਾ ਕੇ ਆਪਾਂ ਇਹਦੇ ਨਾਲ ਛਿੱਲ ਸਕਦੇ ਹਾਂ। ਜਮਾਂ ਤਾਰ ਵਿਚਲੀ ਨਹੀਂ ਵੱਢੀ ਜਾਂਦੀ। ਜਿਹੜਾ ਇਹ ਸਾਈਜ਼ ਹੁੰਦਾ ਜੀ, ਇਹ ਵਿਚਲੀ ਤਾਰ ਦਾ, ਜੋ ਆਪਣੀ ਤਾਂਬੇ ਦੀ ਤਾਰ ਹੈ, ਇਹਦਾ ਸਾਈਜ਼ ਹੁੰਦਾ, ਉਹ ਸਾਈਜ਼ ਦੇ ਮੁਤਾਬਕ ਇਹ ਛਿੱਲਦਾ ਵਾ ਜੀ। ਬਾਕੀ ਇਹਦਾ ਕਟਰ ਕੱਟਦਾ ਬਹੁਤ ਵਧੀਆ ਵਾ ਜੀ। ਕਟਰ ਬਹੁਤ ਵਧੀਆ ਇਹਦਾ, ਬਹੁਤ ਵਧੀਆ ਭਾਰਾ ਵਾ। ਇਹਦੇ ਨਾਲ ਆਪਾਂ ਪੰਚ ਵਗੈਰਾ ਵੀ, ਜਿਵੇਂ ਸਿੰਮਲ ਲਾਉਣੀ ਹੈ ਤਾਰ ਨੂੰ, ਉਹ ਵੀ ਆਪਾਂ ਕਰ ਸਕਦੇ ਹਾਂ, ਪੰਚ ਵੀ ਕਰ ਸਕਦੇ ਹਾਂ ਜੀ। ਆਹ ਵਿਚਲਾ ਫੰਕਸ਼ਨ ਹੈ ਇਹਦਾ, ਜਿਵੇਂ ਤਾਰ ਆਪਾਂ ਸਿੰਮਲ ਵਗੈਰਾ ਲਾਉਣੀ, ਉਹਦੇ ਨਾਲ ਪੰਚ ਵੀ ਕਰ ਸਕਦੇ ਹਾਂ ਜੀ। 275 ਗ੍ਰਾਮ ਦੇ ਕਰੀਬ ਇਹਦਾ weight ਆ ਜੀ। ਇਹ ਆਪਾਂ ਨੂੰ ਮਿਲਿਆ ਵਾ ਸੇਲ ਚੋਂ 474 ਰੁਪਏ ਦਾ। ਰੇਟ ਇਹਨਾਂ ਦੇ ਵਾਧੇ ਘੱਟਦੇ ਰਹਿੰਦੇ ਆ ਜੀ। ਬਹੁਤ ਵਧੀਆ ਆਈਟਮ ਲੱਗੀ ਜੀ ਮੈਨੂੰ। ਆਪਣੇ ਟੂਲ ਵਿੱਚ ਅੱਜ ਤਿੰਨ ਚੀਜ਼ਾਂ ਹੋਰ ਸ਼ਾਮਲ ਹੋ ਗਈਆਂ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ।